ਸੋ ਆਓ ਆਪਾਂ ਅੱਜ ਜਿਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਸੋ ਬੜਾ ਸੋਚਣ ਤੇ ਸਮਝਣ ਵਾਲਾ ਮੁੱਦਾ ਹੈ। ਸਾਰਿਆਂ ਤੋਂ ਪਹਿਲਾਂ ਤਾਂ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਨੇ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖ ਹੀ ਲਿਆ, ਭਾਨੇ ਸਿੱਧੂ ਦੀ ਟੀਮ ਆ ਜਿਹੜੀ, ਉਹ ਚੰਡੀਗੜ੍ਹ ਏਜੰਟ ਨੇ ਜਿਹੜੇ ਠੱਗੀਆਂ ਮਾਰਦੇ ਨੇ, ਪੂਰੇ ਪੰਜਾਬ 'ਚ ਉਹ ਟੀਮ ਜਾਂਦੀ ਹੈ। ਚਲੋ ਵਧੀਆ ਕੰਮ ਕਰ ਰਹੇ ਨੇ ਜਿੱਥੇ ਕਰਦੇ ਨੇ ਵਧੀਆ। ਸੋ ਮਹਿੰਗਾ ਸਿੰਘ ਸਿੱਧੂ, ਉਹ ਭਾਨੇ ਸਿੱਧੂ ਦੀ ਟੀਮ ਦਾ ਭਾਨੇ ਤੋਂ ਬਾਅਦ ਆਗੂ ਲੱਗਦਾ, ਉਹ ਭਾਨੇ ਤੋਂ ਬਾਅਦ ਦੂਜੇ ਨੰਬਰ ਤੇ ਆਗੂ ਆਉਂਦਾ ਟੀਮ ਦਾ। ਜਦੋਂ ਭਾਨਾ ਬਾਹਰ ਗਿਆ ਹੋਇਆ ਹੁਣ, ਉਹਨੇ ਫਰਾਂਸ ਦੇ ਵਿੱਚ ਵੀ ਕੁਝ ਸਮਾਗਮਾਂ ਦੇ ਵਿੱਚ ਜਾਣਾ, ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣਾ, ਤੇ ਯੂਰਪ ਗਿਆ ਹੋਇਆ, ਉਹ ਜਰਮਨ ਗਿਆ ਹੋਇਆ। ਸੋ ਉਹ ਤਾਂ ਉੱਧਰ ਫਿਰਦਾ ਬਾਹਰਲੇ ਦੇਸ਼ 'ਚ, ਉਹਦੇ ਦੋਸਤ ਤੇ ਕੁੜੀ ਨਾਲ ਛੇੜਛਾੜ ਦਾ ਪਰਚਾ ਦਰਜ ਕੀਤਾ, ਸਾਹਮਣੇ ਦੇਖ ਰਹੇ ਆ ਵੀਡੀਓ ਦੇ ਵਿੱਚ। ਉਹ ਭੈਣ ਜੀ ਭੈਣ ਜੀ ਕਹਿ ਰਿਹਾ ਕੁੜੀ ਨੂੰ, ਭੈਣ ਜੀ ਭੈਣ ਜੀ ਕਹਿ ਰਿਹਾ। ਮੈਂ ਸਾਰਿਆਂ ਤੋਂ ਪਹਿਲਾਂ ਤਾਂ ਉਸ ਭੈਣ ਨੂੰ ਕਹਿਣਾ ਚਾਹੁੰਦਾ ਵੀ ਤੂੰ ਭੈਣ ਦੇ ਨਾਂ ਤੇ ਕਲੰਕ ਹੈ। ਜਿਹਦੀ ਤੂੰ ਸਕੀ ਭੈਣ ਹੈ, ਉਹ ਤੇਰਾ ਅਸਲੀ ਭਾਈ ਹੀ ਨਹੀਂ ਹੋਣਾ ਜੇ ਤੇਰੇ ਉਹਨੇ ਗੁੱਤਨੀ ਫੜ ਕੇ ਨਾ ਪੰਜ ਸੱਤ ਸਿੱਟੀਆਂ। ਕਿਉਂ? ਮੈਂ ਉਹਦੇ ਭਰਾ, ਸਕੇ ਭਰਾ ਨੂੰ ਕਹਿਣਾ ਚਾਹੁੰਦਾ ਵੀ ਜੇ ਤਾਂ ਤੂੰ ਹੋਇਆ ਅਸਲੀ ਪਿਓ ਦਾ ਪੁੱਤ, ਫਿਰ ਤਾਂ ਆਪਣੀ ਭੈਣ ਨੂੰ ਉਸ ਵੀਡੀਓ ਨੂੰ ਦੇਖ ਕੇ ਆਪਣੀ ਭੈਣ ਤੇ ਛਿੱਤਰ ਫੇਰੇਗਾ ਵੀ ਤੂੰ ਇੱਕ ਭੋਲੇ ਭਾਲੇ ਇਨਸਾਨ ਤੇ ਤੈਨੂੰ ਭੈਣ ਕਹਿ ਰਿਹਾ, ਭੈਣ ਦੇ ਰਿਸ਼ਤੇ ਨੂੰ ਤਾਰ-ਤਾਰ ਕਰਕੇ ਸਰਕਾਰ ਦੇ ਦਬਾਅ ਦੇ ਵਿੱਚ ਆ ਕੇ ਪਰਚਾ ਕਰਾ ਰਹੀ ਆਂ। ਜੇ ਹੋਇਆ ਖੱਚਾਂ ਦਾ ਟੱਬਰ, ਨਲਾਇਕਾਂ ਦਾ ਤੇ ਨੰਗ ਮਲੰਗਾਂ ਦਾ ਟੱਬਰ, ਫਿਰ ਉਹ ਇਹੀ ਕਰਨਗੇ। ਅਕਸਰ ਦੇਖਦੀ ਆ ਸਾਡੇ ਆਪਣੇ ਇਲਾਕਿਆਂ ਦੇ ਵਿੱਚ ਆਲੇ ਦੁਆਲੇ ਕੁਝ ਖੱਚ ਜਨਾਨੀਆਂ, ਖੱਚ ਬੰਦੇ ਹੁੰਦੇ ਨੇ, ਉਹਨਾਂ ਦਾ ਕੰਮ ਹੀ ਇਹ ਹੁੰਦਾ। ਇਹ ਸਰਕਾਰ ਨੇ ਤਾਂ ਇੰਨਾ ਗੰਦਾ ਕੰਮ ਫੜ ਲਿਆ, ਜਦੋਂ ਕਹਿੰਦੇ ਬੰਦਾ ਆਪ ਤੋਂ ਕੰਟਰੋਲ 'ਚ ਨਹੀਂ ਆਉਂਦਾ, ਬੰਦੇ ਤੋਂ ਬੰਦਾ ਕੰਟਰੋਲ 'ਚ ਨਹੀਂ ਆਉਂਦਾ, ਉਦੋਂ ਫਿਰ ਉਹ ਖੱਚ ਲੋਕ ਨੇ ਜਿਹੜੇ ਉਹ ਤੀਵੀਂ ਨੂੰ ਮੂਹਰੇ ਕਰਕੇ, ਜਨਾਨੀ ਨੂੰ ਮੂਹਰੇ ਕਰਕੇ ਜਾਂ ਆਪਦੀ ਕੁੜੀ ਨੂੰ ਮੂਹਰੇ ਕਰਕੇ ਉਹ ਫਿਰ ਉਹਦਾ ਝੁੱਗਾ ਝਾਗਾ ਪੜਵਾਉਂਦੇ ਨੇ, ਕੋਈ ਪਾੜਦੇ ਨੇ, ਕੋਈ ਆਪ ਹੀ ਉਹ ਝੂਠਾ ਪਰਚਾ ਦਰਜ ਕਰਾਉਂਦੇ ਨੇ। ਇਹ ਮੈਂ ਬਹੁਤ ਟਾਈਮ ਤੋਂ ਦੇਖ ਰਿਹਾ, ਇਹ ਅਕਸਰ ਹੀ ਪਿੰਡਾਂ 'ਚ ਅਤੇ ਸ਼ਹਿਰਾਂ 'ਚ ਹੋ ਰਿਹਾ। ਇਹ ਜਿਹੜੇ ਬਲਾਤਕਾਰ ਦੇ ਪਰਚੇ ਹੁੰਦੇ ਨੇ, ਜਿਹੜੇ ਅਸਲੀ ਹੁੰਦੇ ਨੇ, ਉਹਨਾਂ ਨੂੰ ਤਾਂ ਸਰਕਾਰ ਹੀ ਨਹੀਂ ਲਾਗੂ ਕਰਦੀ। ਇੱਕ ਮਾਨਸਾ ਬਲਾਤਕਾਰ ਹੋਇਆ ਚੌਦਾਂ ਸਾਲਾਂ ਦੀ ਕੁੜੀ ਨਾਲ, ਪਰਮਿੰਦਰ ਝੋਟੇ ਹੋਰਾਂ ਨੇ ਐਕਸ਼ਨ ਲਿਆ। ਹੋਰ ਬਾਕੀ ਨਾ ਤਾਂ ਕੋਈ ਕਾਂਗਰਸ ਦਾ ਉਮੀਦਵਾਰ ਬਣਨ ਦੀ ਲਾਇਕ ਆ, ਜਿਹੜਾ ਕੋਈ ਟਿਕਟ ਮੰਗਦਾ ਫਿਰਦਾ, ਉਹ ਵੀ ਨਹੀਂ ਬੋਲਿਆ, ਨਾ ਹੀ ਕੋਈ ਦੂਜੀਆਂ ਤੀਜੀਆਂ ਪਾਰਟੀਆਂ 'ਚੋਂ ਬੋਲਿਆ। ਤੇ ਝਾੜੂ ਵਾਲੇ ਤਾਂ ਉਹਦੇ ਵਿੱਚ ਹੀ ਸ਼ਾਮਲ ਨੇ, ਝਾੜੂ ਵਾਲੇ ਤਾਂ ਉਹਦੇ ਵਿੱਚ ਹੀ ਸ਼ਾਮਲ ਨੇ, ਝਾੜੂ ਵਾਲੇ ਤਾਂ ਧਮਕੀਆਂ ਵੀ ਦੇ ਰਹੇ ਨੇ ਉਸ ਪੀੜਤ ਪਰਿਵਾਰ ਨੂੰ। ਸੋ ਆਓ, ਅਜੇ ਬਲਾਤਕਾਰ ਦੇ ਦੋਸ਼ੀਆਂ ਨੂੰ ਫੜਨਾ, ਅਸਲੀ ਨੂੰ ਮਾਨਸਾ ਫੜੋ, ਉਹਨਾਂ ਨੂੰ ਫਾਂਸੀ ਦੇ ਦਿਓ, ਚਾਹੇ ਚੌਂਕ 'ਚ ਖੜਾ ਕੇ ਕੁਛ ਮਰਜ਼ੀ ਉਹਨਾਂ ਨਾਲ ਕੁੱਤੇ ਖਾਣੀ ਕਰੋ, ਉਹਨਾਂ ਨੂੰ ਜਿਹੜੀ ਮਰਜ਼ੀ ਸਜ਼ਾ ਦੇ ਦਿਓ, ਭਾਵੇਂ ਮੌਤ ਦੀ ਸਜ਼ਾ ਦੇ ਦਿਓ। ਪਰ ਇੱਥੇ ਜਿਹੜਾ ਮਹਿੰਗਾ ਸਿੱਧੂ ਹੈ, ਉਹਦਾ ਭੈਣ ਜੀ ਭੈਣ ਜੀ ਕਹੀ ਜਾਂਦਾ, ਕੁੜੀਆਂ ਨੂੰ ਸਤਿਕਾਰ ਨਾਲ ਬੋਲ ਰਿਹਾ। ਸੋ ਉਹ ਤੇ ਪਰਚਾ ਦਰਜ ਕਰ ਦਿੱਤਾ ਛੇੜਛਾੜ ਦਾ। ਬੇਸ਼ਰਮਾਂ ਦੀ ਸਰਕਾਰ। ਹੁਣ ਇਸ ਗੱਲ ਤੋਂ ਪਤਾ ਲੱਗਦਾ ਵੀ ਪੰਜਾਬ ਸਰਕਾਰ ਕੋਲ ਕੋਈ ਮੁੱਦਾ ਨਹੀਂ ਰਹਿ ਗਿਆ ਲੋਕਾਂ 'ਚ ਵੜਨ ਦਾ, ਤੇ ਪੰਜਾਬ ਸਰਕਾਰ ਹੈ ਜਿਹੜੀ ਨਿੱਤ ਨਵੇਂ ਘਟੀਆ ਮੁੱਦੇ ਘੜਦੀ ਆ, ਨੈਰੇਟਿਵ ਸਿਰਜ ਰਹੀ ਹੈ। ਇਹ ਸਰਕਾਰ ਆ ਜਿਹੜੀ ਇਹ ਖਤਮ ਹੋ ਚੁੱਕੀ ਹੈ। ਵੋਟਾਂ ਭਾਵੇਂ ਦੋ ਹਜ਼ਾਰ ਸਤਾਈ 'ਚ ਪੈਣਗੀਆਂ, ਪਰ ਇਹ ਸਰਕਾਰ ਜਾ ਚੁੱਕੀ ਹੈ। ਪੰਜਾਬ ਦੇ ਵਿੱਚ ਸਰਕਾਰ ਹੈ ਹੀ ਨਹੀਂ। ਪੰਜਾਬ ਦੇ ਵਿੱਚ ਤਾਂ ਦਿੱਲੀ ਵਾਲੇ ਨੇ ਜਿਹੜੇ ਆਪਦਾ ਡੰਡਾ ਚਲਾ ਰਹੇ ਨੇ, ਪਰ ਉਹਨੂੰ ਪੰਜਾਬੀ ਬਰਦਾਸ਼ਤ ਨਹੀਂ ਕਰਨਗੇ। ਮਹਿੰਗਾ ਸਿੰਘ ਸਿੱਧੂ ਦੀ ਜੱਜ ਕੇ ਸਪੋਰਟ ਕਰਾਂਗੇ। ਜਿਹੜਿਆਂ ਨੂੰ ਭਾਈ ਪੈਸੇ ਦਬਾਏ ਨੇ ਉਹ ਵੀ ਸਾਹਮਣੇ ਆਓ, ਜਿਹੜਿਆਂ ਦੇ ਪੈਸੇ ਦੱਬੇ ਨੇ ਏਜੰਟਾਂ ਨੇ, ਜਿਹੜਿਆਂ ਨੂੰ ਭਾਨੇ ਹੋਰਾਂ ਨੇ ਮੜਵਾ ਦਿੱਤੇ ਪੈਸੇ, ਉਹ ਵੀ ਆਓ ਸਪੋਰਟ ਦੇ ਵਿੱਚ। ਜਿਹੜਿਆਂ ਨੂੰ ਅਜੇ ਮੜਵਾਉਣੇ ਨੇ, ਜਿਹੜਿਆਂ ਦੇ ਏਜੰਟਾਂ ਨੇ ਪੈਸੇ ਦੱਬੇ ਹੋਏ ਨੇ ਸਾਰੇ ਪੰਜਾਬ ਦੇ ਵਿੱਚੋਂ, ਉਹ ਵੀ ਆਓ। ਜਿਹੜੀ ਭਾਨਾ ਸਿੱਧੂ ਕਾਲ ਦੇਊਗਾ ਉਹ ਤੇ ਜ਼ਰੂਰ ਪਹੁੰਚਿਓ। ਚੰਡੀਗੜ੍ਹ ਏਜੰਟਾਂ ਨੂੰ ਘੇਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।